Babushahi times ਸਭ ਦਾ ਸਵਾਗਤ ਹੈ। ਮੈਂ baljitballi, ਐਡੀਟਰ babushahi network. ਅੱਜ ਦੇ ਦੁਨੀਆ ਦੀ, ਵਰਲਡ ਦੀ ਬੜੀ ਵੱਡੀ ਖਬਰ ਆਈ ਹੈ ਕਿ ਅਮਰੀਕਾ ਨੂੰ ਨਵੇਂ ਰਾਸ਼ਟਰਪਤੀ ਮਿਲ ਗਏ ਨੇ, ਨਵੇਂ ਪ੍ਰੈਜ਼ੀਡੈਂਟ ਮਿਲੇ ਨੇ। ਡੋਨਲਡ ਟਰੰਪ ਦੁਬਾਰਾ ਚੁਣੇ ਗਏ ਨੇ USA ਦੇ ਪ੍ਰੈਜ਼ੀਡੈਂਟ। ਬੜੀ ਵੱਡੀ ਡਿਵੈਲਪਮੈਂਟ ਹੈ ਅਮਰੀਕਾ ਦਾ ਪ੍ਰੈਜ਼ੀਡੈਂਟ ਨਵਾਂ ਮਿਲਣਾ, ਕਿਉਂਕਿ ਅਮਰੀਕਾ ਦੇ ਜਿਹੜੀ ਹੈ ਜੋ ਪਾਲਿਸੀਜ਼, ਜੋ ਫੈਸਲੇ ਕਰਦਾ, ਉਹਦਾ ਸਾਰੀ ਦੁਨੀਆ ਤੇ ਅਸਰ ਪੈਂਦਾ ਹੈ। ਸੋ ਇਸ ਕਰਕੇ ਉਸ ਟਰੰਪ ਦੇ ਦੁਬਾਰਾ ਬਣਨ ਦਾ ਕੀ ਅਸਰ ਪਏਗਾ, ਇੰਡੀਆ ਤੇ US ਦੇ ਰਿਲੇਸ਼ਨ ਤੇ ਕੀ ਅਸਰ ਪਏਗਾ, ਅਮਰੀਕਾ ਦੀ ਪਾਲਿਸੀ ਤੇ ਕੀ ਅਸਰ ਪਏਗਾ, ਇਹ ਸਾਰਿਆਂ ਦੇ ਮਨ 'ਚ ਸਵਾਲ ਹੈਗੇ, ਚਰਚਾ ਦਾ ਵਿਸ਼ਾ ਹੈਗੇ। ਤੇ ਸਾਡੇ ਨਾਲ ਹੈਗੇ ਨੇ ਇਸ ਵੇਲੇ TaranjitSinghSandhu, ਜਿਹੜੇ ਕਿ USA ਦੇ ਵਿੱਚ ਇੰਡੀਆ ਦੇ ਐਮਬੈਸਡਰ ਰਹੇ ਨੇ, ਦੋ ਵਾਰ ਉੱਥੇ ਉਹਨਾਂ ਦੀ ਪੋਸਟਿੰਗ ਰਹੀ ਹੈ ਤੇ ਇੰਟਰਨੈਸ਼ਨਲ ਅਫੇਅਰਸ ਦੇ ਮਾਹਰ ਨੇ, ਬਹੁਤ ਐਕਸਪਰਟ ਨੇ। ਉਹਨਾਂ ਨਾਲ ਗੱਲ ਕਰਾਂਗੇ, ਉਹਨਾਂ ਤੋਂ ਜਾਣਾਂਗੇ ਇਸ ਅੱਜ ਦੀ ਜੋ ਵੱਡੀ ਡਿਵੈਲਪਮੈਂਟ ਹੈ ਉਸ ਬਾਰੇ। ਸੰਧੂ ਸਾਹਿਬ, ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਬੱਲੀ ਸਾਹਿਬ।
ਤੁਸੀਂ ਵੈਸੇ ਤਾਂ ਅੱਜ ਤੁਹਾਨੂੰ ਸਾਰੇ ਹੀ ਤੁਹਾਡੇ ਵਿਊ ਲੈ ਰਹੇ ਹੋਣੇ ਆ ਇਸ ਮਸਲੇ ਤੇ, ਕਿਉਂਕਿ ਤੁਸੀਂ ਇੰਨਾ ਉੱਥੋਂ ਦੇ ਸਿਸਟਮ ਬਾਰੇ ਤੇ ਈਵਨ ਤੁਸੀਂ ਪਰਸਨਲੀ ਵੀ ਉਸ ਵੇਲੇ ਕੰਮ ਕੀਤਾ ਜਦੋਂ ਪਹਿਲਾਂ ਜਿਹੜੇ ਪ੍ਰੈਜ਼ੀਡੈਂਟ ਸੀਗੇ ਟਰੰਪ ਸੀਗੇ, ਤੇ ਅੱਜ ਦੀ ਇਸ ਰਿਐਕਸ਼ਨ, ਫਸਟ ਰਿਐਕਸ਼ਨ ਕੀ ਹੈ ਜਿਹੜੀ ਇਲੈਕਸ਼ਨ ਦਾ ਰਿਜ਼ਲਟ ਆਇਆ?
ਦੇਖੋ ਬੱਲੀ ਸਾਹਿਬ, ਇਹ ਡੈਮੋਕ੍ਰੈਟਿਕ ਇਲੈਕਸ਼ਨ ਹੈ।
ਜੀ।
ਤੇ ਇਹੋ ਹੀ ਚੀਜ਼ ਦੱਸਦੀ ਹੈ ਕਿ ਜਿਸ ਤਰ੍ਹਾਂ ਆਪਣੇ ਇੰਡੀਆ 'ਚ ਇਲੈਕਸ਼ਨਾਂ ਹੁੰਦੀਆਂ ਨੇ, ਕੀਨਲੀ ਕੰਟੈਸਟਡ ਹੁੰਦੀਆਂ ਨੇ ਤੇ ਰਿਜ਼ਲਟ ਆਉਂਦੇ ਨੇ, ਕਈ ਵਾਰੀ ਸਾਨੂੰ ਉਹਦੇ 'ਚ ਹੈਰਾਨੀ ਵੀ ਹੁੰਦੀ ਆ, ਓਪੀਨੀਅਨ ਪੋਲਸ ਵੀ ਹੁੰਦੀਆਂ ਨੇ।
ਜੀ। ਜੀ। ਜੀ।
ਸੋ ਇਹ ਵੀ ਇੱਕ ਇੰਪੋਰਟੈਂਟ ਇਲੈਕਸ਼ਨ ਸੀ, ਬਿਲਕੁਲ ਦੁਨੀਆ ਦੀ ਇੰਪੋਰਟੈਂਟ ਇਲੈਕਸ਼ਨ ਹੈ, ਜਿਸ ਤਰ੍ਹਾਂ ਸਾਡੀ ਇਲੈਕਸ਼ਨ ਵੀ ਇੰਪੋਰਟੈਂਟ ਸੀਗੀ।
ਜੀ। ਜੀ।
ਲੇਕਿਨ ਇਹਦਾ ਕਈ ਇੰਪੈਕਟ ਹੋਏਗਾ, ਪਹਿਲਾਂ ਡੋਮੈਸਟਿਕਲੀ ਹੋਏਗਾ, ਫਿਰ ਬਾਹਰ ਦੂਸਰੀ ਦੇਸ਼ਾਂ 'ਚ ਵੀ ਇੰਪੈਕਟ ਹੁੰਦਾ ਆ, ਯੂਰਪ 'ਚ ਹੋਣਾ ਆ, ਇੰਡੋ ਪੈਸੀਫਿਕ 'ਚ ਹੋਣਾ ਆ।
ਜੀ। ਜੀ।
ਅਸੀਂ ਤਾਂ ਇੰਡੋ ਪੈਸੀਫਿਕ ਦੇ ਇੱਕ ਇੰਪੋਰਟੈਂਟ ਪਾਰਟ ਹੈ।
ਜੀ। ਜੀ।
ਤੁਹਾਨੂੰ ਪਤਾ ਕੁਆਡ ਦਾ ਬਹੁਤ ਅੱਗੇ ਵਧਿਆ ਸੀਗਾ ਜਦੋਂ ਪ੍ਰੈਜ਼ੀਡੈਂਟ ਬਾਈਡਨ ਪਿਛਲੀ ਵਾਰੀ ਸੀਗੇ, ਔਰ ਫਰਵਰੀ 2020 'ਚ
ਜੀ। ਜੀ। ਜੀ।
ਪ੍ਰੈਜ਼ੀਡੈਂਟ ਬਾਈਡਨ ਭਾਰਤ ਆਏ ਸੀਗੇ ਸਟੇਟ ਵਿਜ਼ਿਟ 'ਚ, ਤੇ ਗੁਜਰਾਤ 'ਚ ਉਹਨਾਂ ਦੀ ਪਬਲਿਕ ਰਿਸੈਪਸ਼ਨ ਵੀ ਹੋਈ ਸੀਗੀ, ਬੜਾ ਅੱਛਾ ਪ੍ਰੋਗਰਾਮ ਸੀ, ਉਹਨਾਂ ਨੇ ਲਾਈਕ ਵੀ ਕੀਤਾ।
ਹਾਂਜੀ। ਜੀ। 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 ਹਾਂਜੀ।
ਤੋ ਸਾਡਾ ਜਿਹੜਾ ਰਿਲੇਸ਼ਨਸ਼ਿਪ ਹੈਗਾ ਆ, ਇਹ ਇੱਕ ਤਰ੍ਹਾਂ ਬਾਈਪਾਰਟੀਜ਼ਨ ਹੈ, ਮਤਲਬ ਕਿ ਦੋਵੇਂ ਪਾਰਟੀਆਂ ਨਾਲ ਅੱਛਾ ਹੈਗਾ ਹੈ।
ਜੀ।
ਪਰ ਹਾਂ, ਸੌਰੀ, ਹਾਂ, ਤੁਸੀਂ ਕਰ ਲਓ ਗੱਲ, ਫਿਰ ਮੈਂ
ਤੁਸੀਂ, ਹਾਂਜੀ, ਨਹੀਂ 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 ਨਹੀਂ, ਦੱਸੋ ਦੱਸੋ, ਪਲੀਜ਼ ਗੋ ਅਹੈਡ।
ਬਹੁਤ ਅੱਛਾ ਤੁਸੀਂ ਕਿਹਾ ਵੀ ਦੋਨਾਂ ਨਾਲ ਵੀ ਅੱਛਾ ਹੈਗਾ, ਪਰ ਜਿਹੜੀ ਦੇਖੋ ਨਾ ਜਿਸ ਤਰ੍ਹਾਂ ਅੱਜ ਹੁਣ ਆਪਣੇ ਪ੍ਰਾਈਮ ਮਿਨਿਸਟਰ ਮੋਦੀ ਜੀ ਨੇ ਕੀਤਾ ਹੈ, ਜਦੋਂ ਵਧਾਈ ਦਿੱਤੀ ਹੈ, ਉਹਨਾਂ ਨੇ ਕਿਹਾ ਮੇਰੇ ਮਿੱਤਰ ਟਰੰਪ ਨੂੰ ਵਧਾਈ ਦੇਣਾ। ਮਤਲਬ ਉਹਨਾਂ ਦਾ ਇੱਕ ਕਿਸ ਤਰ੍ਹਾਂ ਦਾ ਪਰਸਨਲ ਟੱਚ ਵੀ ਉਹਦੇ ਚ ਹੈਗੀ ਹੈ। ਮਤਲਬ ਇੱਕ ਤਾਂ ਅਫੀਸ਼ੀਅਲ ਹੁੰਦੀ ਹੈ, ਇੱਕ ਉਹਦੇ ਚ ਅਫੀਸ਼ੀਅਲ, ਤੇ ਪ੍ਰਭਾਵ ਇਹ ਹੈਗਾ।
ਦੇਖੋ ਬੱਲੀ ਸਾਹਿਬ, ਇਹ ਰਿਲੇਸ਼ਨਸ਼ਿਪ ਬਹੁਤ ਡੀਪ ਰਿਲੇਸ਼ਨਸ਼ਿਪ ਹੈ।
ਜੀ। ਜੀ।
ਤੁਹਾਡੇ ਵੀ ਰਿਸ਼ਤੇਦਾਰ ਅਮਰੀਕਾ 'ਚ ਰਹਿੰਦੇ ਹੋਣਗੇ, ਇਸ ਕਰਕੇ ਆਪਾਂ ਇੱਕ ਚੀਜ਼ ਨੂੰ ਚੁੱਕ ਕੇ ਬਿਲਕੁਲ ਅੱਗੇ ਨਾ ਕਰੀਏ।
ਹਾਂਜੀ। ਜੀ।
ਇਹ ਬਿਲਕੁਲ ਤੁਹਾਡੀ ਗੱਲ ਸਹੀ ਹੈ ਕਿ personal aspect always important role play ਕਰਦਾ, ਲੇਕਿਨ ਉਹ ਓਵਰਆਲ ਰਿਲੇਸ਼ਨਸ਼ਿਪ ਨੂੰ ਬਿਲਡ ਕਰਨ ਚ ਕਰਦਾ ਹੈ।
ਜੀ ਜੀ ਜੀ। ਜੀ।
ਉਹਨਾਂ ਨੇ ਇਹ ਗੱਲ ਬਾਈਡਨ ਸਾਹਿਬ ਨਾਲ ਵੀ ਕਹੀ ਹੈਗੀ ਹੈ।
ਜੀ, ਠੀਕ ਹੈ। ਹੂੰ।
ਬਾਈਡਨ ਨੇ ਵੀ ਕਈ ਵਾਰੀ ਕਿਹਾ ਹੈਗਾ ਕਿ ਮੇਰੇ ਅੱਛੇ ਦੋਸਤ, ਕਈ ਵਾਰੀ ਪਬਲਿਕ ਸਟੇਟਮੈਂਟਸ ਵੀ ਕਿਹਾ ਹੈਗਾ।
ਓਕੇ, ਠੀਕ ਹੈ। ਹੂੰ ਹੂੰ, ਜੀ। ਜੀ।
ਸੋ ਇਹ ਜਿਹੜੀ ਰਿਲੇਸ਼ਨਸ਼ਿਪ ਹੈ, ਇਹਦੇ ਦੋ ਪਾਰਟ ਹੋਣਗੇ, ਇੱਕ ਤੇ ਜਿਹੜਾ ਲੌਂਗ ਟਰਮ ਇੰਪੈਕਟ ਹੈ, ਇੱਕ ਸ਼ਾਰਟ ਟਰਮ ਇੰਪੈਕਟ ਹੈ, ਔਰ ਦੋਵੇਂ ਹੀ ਅੱਛੇ ਹੋਣਗੇ।
ਆਫੀਸ਼ੀਅਲ। ਹੂੰ। ਜੀ। ਤੁਸੀਂ ਤੇ ਤੁਹਾਡਾ ਦੋਨਾਂ ਰਾਸ਼ਟਰਪਤੀ ਨਾਲ ਵਾਹ ਪਿਆ ਹੈ, ਤੇ ਮਤਲਬ ਪਰਸਨਲੀ ਵੀ ਤੁਸੀਂ ਉਹਨਾਂ ਨੂੰ ਮਿਲਦੇ ਹੋ। ਕੋਈ ਪਰਸਨਲ ਤੁਹਾਡਾ ਕੋਈ ਯਾਦ ਕੋਈ ਇਸ ਤਰ੍ਹਾਂ ਦੀ ਕਿ ਜਿਹੜੇ ਟਰੰਪ ਨਾਲ ਤੁਸੀਂ ਜਦੋਂ ਮਿਲਦੇ ਸੀ, ਉਹਨਾਂ ਦੀ ਕੋਈ ਇਸ ਤਰ੍ਹਾਂ ਦੀ ਹੋਵੇ, ਤੁਹਾਨੂੰ ਯਾਦ ਹੋਵੇ ਕਿ ਕਿਸ ਤਰ੍ਹਾਂ ਮਿਲਦੇ ਸੀ ਉਹ, ਕਿੰਨੇ ਨਿੱਘੇ ਹੈਗੇ, ਕਿਸ ਤਰ੍ਹਾਂ ਦੀ ਕੋਈ ਪ੍ਰਭਾਵ ਆਪਣਾ।
ਮੈਨੂੰ ਸਭ ਤੋਂ ਪਹਿਲਾਂ ਜਦੋਂ ਮੈਂ ਸਭ ਤੋਂ ਪਹਿਲੀ ਵਾਰੀ ਮਿਲਿਆ ਉਹਨਾਂ ਨੂੰ, ਮੇਰੀ ਇੱਕ ਅਸਾਈਨਮੈਂਟ ਪ੍ਰਧਾਨ ਮੰਤਰੀ ਜੀ ਨੇ ਤੇ ਐਕਸਟਰਨਲ ਅਫੇਅਰਸ ਮਿਨਿਸਟਰ ਨੇ ਲਗਾਈ ਸੀਗੀ ਕਿ ਉਹਨਾਂ ਨੂੰ ਪਰਸੂਏਟ ਕਰਨਾ ਆ ਕਿ ਜਿਹੜਾ ਭਾਰਤ ਦਾ ਟ੍ਰਿਪ ਸੀਗਾ
ਜੀ। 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 ਹਾਂਜੀ।
ਉਹ ਫਰਵਰੀ ਚ ਲੈਣ। ਉਹ ਉਸ ਟਾਈਮ ਤੇ ਕਿਉਂਕਿ ਇਲੈਕਸ਼ਨਾਂ ਆ ਰਹੀਆਂ ਸੀਗੀਆਂ, ਤੁਹਾਨੂੰ ਪਤਾ ਕਈ ਉਹਨਾਂ ਐਡਵਾਈਜ਼ਰ ਹੁੰਦੇ ਨੇ, ਉਹਨਾਂ ਨੇ ਉਹਨਾਂ ਨੂੰ ਐਡਵਾਈਸ ਦਿੱਤੀ ਸੀ ਕਿ ਤੁਸੀਂ ਬਾਅਦ ਚ ਟ੍ਰਿਪ ਕਰਨਾ, ਨਵੰਬਰ ਚ ਕਰਨਾ।
ਜੀ। ਜੀ।
ਤੇ ਮੇਰਾ ਉਹਨਾਂ ਨਾਲ ਇੰਟਰੈਕਸ਼ਨ ਪਹਿਲੀ ਵਾਰੀ 'ਚ ਹੀ ਇਹ ਸੀਗਾ ਕਿ ਉਹਨਾਂ ਨੂੰ ਪਰਸੂਏਟ ਕਰਨਾ, ਤੇ ਉਹ ਇੱਕ ਬੜਾ ਇੰਟਰਸਟਿੰਗ ਮੇਰੀ ਉਹਨਾਂ ਨਾਲ ਇੰਟਰੈਕਸ਼ਨ ਸੀ।
ਜੀ।
ਇਹ ਇਲੈਕਸ਼ਨ ਜਿਹੜੀ ਸੀ, ਇਹ ਬੜੀ ਇੰਟਰਸਟਿੰਗ ਇਲੈਕਸ਼ਨ ਸੀਗੀ ਔਰ ਇਸ ਇਲੈਕਸ਼ਨ 'ਚ ਸਭ ਤੋਂ ਇੰਪੋਰਟੈਂਟ ਚੀਜ਼ ਜੋ ਸਾਹਮਣੇ ਆ ਰਹੀ ਹੈ, ਉਹ ਇਕਨੋਮੀ ਦੀ ਸੀਗੀ, ਉਹ ਕਾਸਟ ਆਫ ਲਿਵਿੰਗ ਦੀ ਸੀਗੀ। ਜਿਹੜਾ ਸਾਡੀਆਂ ਇਲੈਕਸ਼ਨਾਂ 'ਚ ਵੀ ਦੁੱਧ ਦਾ, ਬ੍ਰੈਡ ਦਾ, ਜੋ ਆਪਾਂ ਰੋਜ਼ ਦਾ ਖਾਣਾ ਖਾਂਦੇ ਆ ਜਾਂ ਤੇਲ ਪਾਉਂਦੇ ਆ, ਉਹ ਬੜੀ ਸਿਗਨੀਫੀਕੈਂਟ ਰੋਲ ਪਲੇ ਕਰਦੀ। ਉਸ ਤਰ੍ਹਾਂ ਹੀ ਉਹ ਚੀਜ਼ ਅਮਰੀਕਾ 'ਚ ਪਲੇ ਕੀਤੀ, ਜੋ ਉੱਥੇ ਦੇ ਲੋਕਾਂ ਨੂੰ ਲੱਗਾ ਕਿ ਪ੍ਰੈਜ਼ੀਡੈਂਟ ਦੇ ਟਾਈਮ 'ਚ, ਪ੍ਰੈਜ਼ੀਡੈਂਟ ਟਰੰਪ ਦੇ ਟਾਈਮ ਤੇ ਸਾਡੀ ਇਕਨੋਮਿਕ ਜ਼ਿੰਦਗੀ ਬੈਟਰ ਸੀਗੀ।
ਹਾਂ, ਤੇ ਉਹਨਾਂ ਨੇ ਉਹ ਇੱਕ ਇੰਪੋਰਟੈਂਟ ਐਸਪੈਕਟ ਰਿਹਾ ਆ ਜਿਹਦੇ 'ਚ ਉਹਨਾਂ ਨੇ ਇਹ ਰੋਲ ਪਲੇ ਕੀਤਾ। ਦੇਖੋ, ਮੈਂ ਤੁਹਾਨੂੰ ਤਦੇ ਇਕਨੋਮਿਕ ਕਿਹਾ ਕਿ ਇਕਨੋਮਿਕ ਨੇ ਇੰਪੋਰਟੈਂਟ ਰੋਲ ਪਲੇ ਕੀਤਾ। ਤੁਹਾਨੂੰ ਪਤਾ ਹੈ ਕਿ ਜਿਸ ਤਰ੍ਹਾਂ ਹੀ ਜਿਸ ਤਰ੍ਹਾਂ ਵੇਰਵਾ ਆਏਗਾ ਕਿ ਇੰਡੀਪੈਂਡੈਂਟ ਵੋਟਰਾਂ ਨੇ ਵੀ ਐਤਕਾਂ ਉਹਨਾਂ ਨੂੰ ਵੋਟ ਪਾਈ ਹੈ, ਤੋ ਉਹ 3% ਦਾ ਵੋਟ ਦਾ ਫਰਕ ਪਿਆ ਆ। ਔਰ ਐਤਕਾਂ ਜੋ ਇਨੀਸ਼ੀਅਲ ਜੋ ਫਿਗਰਸ ਆ ਰਹੀਆਂ ਨੇ, ਉਹ ਤੋਂ ਇਹ ਵੀ ਲੱਗ ਰਿਹਾ ਕਿ ਪਪੂਲਰ ਵੋਟ ਵੀ ਸ਼ਾਇਦ ਇਹਨਾਂ ਦੇ ਹੱਕ 'ਚ ਜਾਏਗੀ। ਸੋ ਉਹਦੇ 'ਚ ਬੱਲੀ ਸਾਹਿਬ, ਜੋ ਕਾਸਟ ਆਫ ਲਿਵਿੰਗ ਹੈਗੀ ਹੈ, ਕਿਉਂਕਿ ਬਲਕ ਵੋਟਰ ਤਾਂ ਉਹੀ ਹੁੰਦਾ ਨਾ, ਸੋ ਜਿਹੜੀ ਉਹਨਾਂ ਨੂੰ ਵੋਟ ਮਿਲੀਆਂ ਨੇ, ਉਹਦੇ 'ਚ ਇਹ ਸਿਗਨੀਫੀਕੈਂਟ ਰੋਲ ਇਕਨੋਮਿਕ ਦਾ ਰਿਹਾ ਹੈ ਦੋਵੇਂ ਪਾਸੇ। ਜਿਹੜੇ ਕਾਰਪੋਰੇਟ ਨੇ, ਉਹਨਾਂ ਨੂੰ ਲੱਗਾ ਕਿ ਉਹਨਾਂ ਦਾ ਜਿਹੜਾ ਬਿਜ਼ਨਸ ਹੈ ਉਹ ਬੈਟਰ ਹੋਏਗਾ, ਤੇ ਜਿਹੜੇ ਆਮ ਜਨਤਾ ਨੇ, ਉਹਨਾਂ ਨੂੰ ਲੱਗਾ ਕਿ ਕਾਸਟ ਆਫ ਲਿਵਿੰਗ ਜਿਹੜੀ ਹੈ ਉਹ ਟਰੰਪ ਦੇ ਟਾਈਮ ਤੇ ਬੈਟਰ ਸੀਗੀ ਤੇ ਹੁਣ ਫਿਰ ਇੰਪਰੂਵਮੈਂਟ ਆਏਗੀ। ਦੇਖੋ, ਇਹ ਬੰਦੇ 'ਚ ਕੁਆਲਿਟੀ ਹੈ ਕਿ ਇਹ ਦੋਵੇਂ ਸੈਕਸ਼ਨਸ ਦੀ ਸਪੋਰਟ ਮਿਲੇ। ਦੇਖੋ ਬੱਲੀ ਸਾਹਿਬ, ਆਪਾਂ ਇੰਡੀਆ USA ਦੀ ਗੱਲ ਕਰੀਏ, ਤੁਸੀਂ ਮੈਨੂੰ ਕੈਨੇਡਾ ਵੱਲ ਲਈ ਜਾਂਦੇ ਹੋ। ਮੈਂ ਐਂਬੈਸਡਰ ਰਿਹਾ ਆ ਇੰਡੀਆ US ਦਾ। ਦੇਖੋ, ਇਹ ਰਿਲੇਸ਼ਨਸ਼ਿਪ ਇੱਕ ਬੜਾ ਇੰਪੋਰਟੈਂਟ ਰਿਲੇਸ਼ਨਸ਼ਿਪ ਹੈ। ਇਹ ਸਿਰਫ ਸਟ੍ਰੈਟੇਜਿਕ ਸਾਈਡ ਤੇ ਹੀ ਨਹੀਂ, ਤੁਹਾਨੂੰ ਪਤਾ ਇਸ ਟਾਈਮ ਤੇ ਕੋ ਡਿਵੈਲਪਮੈਂਟ ਤੇ ਕੋ ਪ੍ਰੋਡਕਸ਼ਨ ਹੋ ਰਹੀ ਹੈ ਔਰ ਜਿਹੜੇ LCA ਦੇ ਇੰਜਨ ਨੇ, ਉਹ ਅਮਰੀਕਨ ਕੰਪਨੀ ਇੱਥੇ ਆ ਕੇ ਕਰੇਗੀ, ਨਾਲ IT, digital startup ਤੇ ਸੈਮੀ ਕੰਡਕਟਰ ਦੀਆਂ। ਦੇਖੋ, ਕਿੱਥੇ ਦੀ ਗੱਲ ਆਪਾਂ ਕਿੱਥੇ ਲੈ ਆਉਂਦੇ ਆ। ਤੇ ਐਨਰਜੀ ਵੱਲ ਵੀ ਬਹੁਤ ਤਕੜਾ ਟ੍ਰੇਡ ਹੈ ਔਰ ਖਾਸ ਤੌਰ ਤੇ ਤੁਹਾਨੂੰ ਪਤਾ ਸਾਡੇ ਕਮ ਸੇ ਕਮ 275,000 ਸਟੂਡੈਂਟ ਨੇ ਉੱਥੇ, ਜਿਹਦੇ ਚ ਪੰਜਾਬ ਦੇ ਵੀ ਸਟੂਡੈਂਟਸ ਨੇ, ਉਹ ਸਟੈਮ ਏਰੀਆਜ਼ 'ਚ ਨੇ। ਉਹ ਬੜੇ ਹਾਈ ਕੁਆਲਿਟੀ ਸਟੂਡੈਂਟਸ ਨੇ, ਵੈਲਿਊ ਲਿਆਂਦੇ ਨੇ। ਇਸ ਕਰਕੇ ਲੌਂਗ ਟਰਮ ਆ ਰਿਲੇਸ਼ਨਸ਼ਿਪ ਡਿਵੈਲਪ ਕਰੇਗਾ। ਤੇ ਮੈਂ ਤੁਹਾਨੂੰ ਉਸ ਸਾਈਡ ਤੇ ਲਿਜਾ ਰਿਹਾ ਜਿਹਦੇ 'ਚ ਕਿਤੇ ਜ਼ਿਆਦਾ ਡੈਪਥ ਹੈਗੀ ਹੈ। ਕਈ ਇਸ਼ੂਜ਼ ਆਣਗੇ, ਦੇਖੋ, ਚੈਲੰਜਸ ਜ਼ਰੂਰ ਹੋਣਗੇ ਕਿਉਂਕਿ ਦੋ ਡੈਮੋਕ੍ਰੇਸੀਜ਼ ਨੇ ਔਰ ਕੋਈ ਵੀ ਐਡਮਿਨਿਸਟ੍ਰੇਸ਼ਨ ਹੁੰਦੀ, ਉਹਦੇ ਚੈਲੰਜਸ ਹੁੰਦੇ। ਇਹਦੇ 'ਚ ਟ੍ਰੇਡ ਦੇ ਚੈਲੰਜ ਆਣਗੇ, ਟੈਰਿਫ ਦੇ ਚੈਲੰਜ ਆਣਗੇ, ਇਲੀਗਲ ਮਾਈਗ੍ਰੈਂਟਸ ਦੇ ਵੀ ਚੈਲੰਜ ਆਣਗੇ।
ਸੋ ਇਸ ਕਰਕੇ ਇਹ ਰਿਲੇਸ਼ਨਸ਼ਿਪ ਕਾਫੀ ਡੀਪ ਹੈ ਬੱਲੀ ਸਾਹਿਬ, ਔਰ ਇਹ ਰਿਲੇਸ਼ਨਸ਼ਿਪ ਅੱਗੇ ਵਧੇਗਾ। ਇਹ ਛੋਟੀਆਂ-ਮੋਟੀਆਂ ਗੱਲਾਂ ਵਿੱਚ ਮੈਂ ਨਹੀਂ ਪੈਣਾ ਚਾਹੁੰਦਾ, ਕਿਉਂਕਿ ਇਹਦੇ ਤੇ ਸਪੋਕਸਪਰਸਨ, MEA, state department, ਹੋਰ ਸੰਸਥਾ ਬੋਲ ਰਹੀਆਂ ਨੇ। ਆਪਾਂ ਉਹਦੇ ਵੱਲ ਦੇਖੀਏ ਜਿਹਦੇ 'ਚ ਸਾਡੇ ਲੋਕਾਂ ਦਾ ਔਰ ਖਾਸ ਤੌਰ ਤੇ ਪੰਜਾਬ ਤੇ ਅੰਮ੍ਰਿਤਸਰ ਦੇ ਲੋਕਾਂ ਦਾ ਭਲਾ ਹੋਏਗਾ। ਅੰਮ੍ਰਿਤਸਰ ਦੀ ਡਿਵੈਲਪਮੈਂਟ ਹੋਣੀ ਹੈ ਤੇ ਇਨਵੈਸਟਮੈਂਟਸ ਆਉਣੀਆਂ ਚਾਹੀਦੀਆਂ ਨੇ, ਪਲੱਸ ਜਿਹੜੇ ਸਾਡੇ ਉੱਥੇ ਐਗਰੀਕਲਚਰ ਤੇ ਇੰਡਸਟਰੀ ਪ੍ਰੋਡਕਟਸ ਨੇ, ਐਗਜ਼ਿਸਟਿੰਗ ਪ੍ਰੋਡਕਟਸ ਨੇ, ਉਹਨਾਂ ਨੂੰ ਵੀ ਬਾਹਰ ਐਕਸਪੋਰਟ ਹੋਣਾ ਚਾਹੀਦਾ ਹੈ। ਮੈਂ ਕਾਫੀ ਵਾਰੀ ਇਹ ਗੱਲ ਕਹੀ ਹੈ, ਮੈਂ ਦੁਬਾਰਾ ਇਹ ਦੁਹਰਾਉਣਾ ਹੈ। ਔਰ ਇਹ ਪਲਾਨ ਮੈਂ ਜਿੱਤਾਂ ਜਾਂ ਹਾਰਾਂ, ਅਗਰ ਅੰਮ੍ਰਿਤਸਰ ਦਾ ਤੇ ਪੰਜਾਬ ਦਾ ਭਲਾ ਚਾਹੁੰਦੇ ਆ ਤੇ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਇਨਕਮਾਂ ਵਧਾਉਣੀਆਂ ਹੈਗੀਆਂ ਨੇ, ਐਗਰੀਕਲਚਰ ਸੈਕਟਰ 'ਚ ਵੀ ਤੇ ਇੰਡਸਟਰੀ 'ਚ ਵੀ। ਔਰ ਜਿਹੜੀ ਮੈਂ ਗੱਲ ਕਹਿ ਰਿਹਾ ਸੀ ਉਹਦੇ 'ਚ 15 ਤੋਂ 20 ਗੁਣੇ। ਦੇਖੋ, ਸਾਡੀ ਪੱਥਰਨਾਕ ਅੰਮ੍ਰਿਤਸਰ ਦੀ ਆਲਰੇਡੀ ਪ੍ਰੋਡਿਊਸ ਹੁੰਦੀ ਹੈ, ਉਹ ਦੁਬਈ, UAE, Saudi Arabia ਕਿਉਂ ਨਹੀਂ ਜਾ ਸਕਦੀ? ਸਾਨੂੰ ਉਹਦੇ ਵੱਲ ਦੇਖਣ ਦੀ ਜ਼ਰੂਰਤ ਹੈ। ਬੱਲੀ ਸਾਹਿਬ, ਆਪਾਂ ਫੇਰ ਜੁੜਾਂਗੇ। ਮੈਂ ਤੁਹਾਡਾ ਬਹੁਤ ਸ਼ੁਕਰੀਆ ਕਰਦਾ ਔਰ ਤੁਹਾਨੂੰ ਬਹੁਤ ਸਾਲਾਂ ਤੋਂ ਫੋਲੋ ਕਰਦਾ ਹਾਂ, ਤੇ ਫੇਰ ਇੱਕ ਵਾਰੀ ਆਪਾਂ ਜੁੜਾਂਗੇ ਔਰ ਵਿਸਤਾਰ 'ਚ ਇਹਦੇ ਬਾਰੇ ਗੱਲ ਕਰਾਂਗੇ।
ਸੰਧੂ ਸਾਹਿਬ, ਬਹੁਤ ਮਿਹਰਬਾਨੀ, ਤੁਸੀਂ ਗੱਲਬਾਤ ਕੀਤੀ। ਮੈਂ ਸਾਰੇ ਸਰੋਤਿਆਂ ਦਰਸ਼ਕਾਂ ਨੂੰ ਦੱਸ ਦਿਆਂ ਕਿ ਤਰਨਜੀਤ ਸੰਧੂ ਉਹ ਸ਼ਖਸ ਨੇ ਜਿਹੜੇ ਜਦੋਂ US ਦੇ ਵਿੱਚ ਇਹ ਭਾਰਤ ਦੇ ਐਮਬੈਸਡਰ ਸੀਗੇ ਤਾਂ ਜੋਏ ਬਾਈਡਨ ਨੇ ਇਹ ਕਮੈਂਟ ਕੀਤਾ ਸੀ ਇਹਨਾਂ ਬਾਰੇ ਕਿ ਐਮਬੈਸਡਰ ਹੋਵੇ ਤਾਂ ਇਹੋ ਜਿਹਾ ਹੋਵੇ। ਇਹ ਉਹ ਸ਼ਖਸ ਨੇ, ਉਹਨਾਂ ਨੇ ਆਪਣਾ ਰਿਐਕਸ਼ਨ ਦਿੱਤਾ, ਆਪਣੇ ਵਿਚਾਰ ਦਿੱਤੇ। ਬਹੁਤ ਮਿਹਰਬਾਨੀ ਤਰਨਜੀਤ ਜੀ, ਫਿਰ ਮਿਲਾਂਗੇ, ਬਹੁਤ ਮਿਹਰਬਾਨੀ।
ਬੱਲੀ ਸਾਹਿਬ, ਟਰੰਪ ਸਾਹਿਬ ਨੇ ਵੀ ਇਸ ਤਰ੍ਹਾਂ ਹੀ ਕਮੈਂਟ ਕੀਤਾ ਸੀ, ਲੇਕਿਨ ਉਹ ਕੈਮਰੇ 'ਚ ਕੈਪਚਰ ਨਹੀਂ ਹੋਇਆ। ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ। ਚੰਗਾ ਜੀ।